ਸੰਯੁਕਤ ਕਿਸਾਨ ਮੋਰਚਾ ਅਤੇ Indian Federation of Trade Union IFTU ਵੱਲੋਂ ਮੋਦੀ ਸਰਕਾਰ ਦੇ ਤਿੰਨ ਕਾਲੇ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਚੱਲੇ ਕਿਸਾਨੀ ਘੋਲ ਦੀ ਚੌਥੀ ਵਰ੍ਹੇਗੰਢ ਉੱਤੇ ਕਾਰਪੋਰੇਟ ਵਿਰੋਧੀ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸ਼ੁਰੂਆਤੀ ਵਿੱਚ ਕਿਸਾਨੀ ਘੋਲ ਦੌਰਾਨ ਸ਼ਹੀਦ ਹੋਏ 700 ਕਿਸਾਨਾਂ ਮਜ਼ਦੂਰਾਂ ਨੂੰ ਸ਼ਰਧਾਂਜਲੀ ਭੇਂਟ ਵੀ ਕੀਤੀ ਗਈ। ਇਸ ਰੈਲੀ ਨੂੰ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਬੈਂਸ, ਸੂਬਾ ਕਮੇਟੀ ਮੈਂਬਰ ਭੁਪਿੰਦਰ ਸਿੰਘ ਵੜੈਚ, ਕੌਮੀ ਕਿਸਾਨ ਯੂਨੀਅਨ ਦੇ ਆਗੂ ਨਿਰਮਲ ਸਿੰਘ, ਭਾਰਤੀ ਕਿਸਾਨ ਯੂਨੀਅਨ ਦੇ ਰਣਜੀਤ ਸਿੰਘ ਰਟੈਂਡਾ ਤੇ ਹੋਰ ਵੀ ਸਮੂਹ ਆਗੂ ਸਹਿਬਾਨ ਹਾਜ਼ਰ ਰਹੇ ਤੇ ਉਹਨਾਂ ਵੱਲੋਂ ਵੱਖ-ਵੱਖ ਵਿਚਾਰ ਵੀ ਪੇਸ਼ ਕੀਤੇ ਗਏ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਇਹ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ 32 ਕਿਸਾਨ ਜਥੇਬੰਦੀਆਂ ਵਾਲਾ ਜਿਹੜਾ ਹੈਗਾ ਆ ਸੰਯੁਕਤ ਮੋਰਚਾ, ਉਹਦੇ ਤੇ ਸਾਰੇ ਟ੍ਰੇਡ ਯੂਨੀਅਨ ਵੀ ਜਿਹੜੀਆਂ ਹੈਗੀਆਂ ਉਹ ਵੀ ਆਈਆਂ ਵਿੱਚ ਸ਼ਮੂਲੀਅਤ ਕੀਤੀ ਆ। ਟ੍ਰੇਡ ਯੂਨੀਅਨ ਦੀਆਂ ਆਪਣੀਆਂ ਮੰਗਾਂ ਆ ਤੇ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਆ, ਅੱਜ ਇੱਕ ਵਰ੍ਹੇਗੰਢ ਵੀ ਸਾਡੀ ਨਾਲ ਹੈਗੀ ਆ। 26 ਤਰੀਕ ਨੂੰ ਆਪਾਂ ਬਾਰਡਰਾਂ ਤੇ ਸਾਰਿਆਂ ਤੇ ਕੂਚ ਕਰਕੇ ਪਹੁੰਚੇ ਸੀਗੇ ਔਰ ਸਾਰੇ ਬਾਰਡਰ ਦਿੱਲੀ ਵਾਲੇ ਜਿਹੜੇ ਘੇਰੇ ਸੀਗੇ, ਉਹਦੀ ਵਰ੍ਹੇਗੰਢ ਮਨਾ ਰਹੇ ਆ। ਨਾਲ ਦੀ ਨਾਲ ਜਿਹੜੀਆਂ ਉੱਥੇ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ, ਜਿਨ੍ਹਾਂ 'ਚ ਐਮਐਸਪੀ ਦੀ ਮੰਗ ਸੀਗੀ, ਐਮਐਸਪੀ ਚਾਹੇ ਮਿਲਦੀ ਆ ਫਸਲਾਂ ਤੇ, ਪਰ ਉਹਦੇ ਨਾਲ ਦੀ ਨਾਲ ਉਹਨਾਂ ਨੇ ਇੱਕ ਗਰੰਟੀ ਕਾਨੂੰਨ ਬਣਾਉਣਾ ਸੀਗਾ ਵੀ ਹਰ ਫਸਲ ਤੇ ਸਰਕਾਰ ਦੀ ਗਰੰਟੀ ਹੋਵੇ ਔਰ ਫੁੱਲ ਰੇਟ ਜਿਹੜਾ ਆ C+2 ਫਾਰਮੂਲੇ ਦੇ 50% ਦੇ ਫਾਰਮੂਲੇ ਦੇ ਨਾਲ ਉਹ ਜਿਹੜਾ ਆ ਸਾਰਾ ਲਾਗੂ ਹੋਵੇ ਔਰ ਉਹਦੇ ਅਨੁਸਾਰ ਸਾਰੀ ਐਮਐਸਪੀ ਮਿਲੇ। ਜਿੰਨੇ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਜਦੋਂ 60 ਸਾਲ ਦੇ ਹੋ ਜਾਂਦੇ ਆ, ਉਹਨਾਂ ਨੂੰ 10,000 ਪੈਨਸ਼ਨ ਦੇਣਾ ਉਹਨੇ ਮੰਨਿਆ ਸੀਗਾ ਸਾਡੇ ਕੋਲ। ਔਰ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ ਕਰਜ਼ੇ ਦੇ ਕਰਕੇ, ਉਹਨਾਂ ਦੇ ਲਕੀਰ ਮਾਰਨ ਦੀ ਜਿਹੜੀ ਗੱਲ ਕੀਤੀ ਸਰਕਾਰ ਨੇ, ਸਾਨੂੰ ਬਿਲਕੁਲ ਪੇਪਰ ਬਣਾ ਕੇ ਦਿੱਤੇ ਸੀਗੇ, ਉਹਦੇ ਤੇ ਹਜੇ ਕੁਝ ਨਹੀਂ ਹੋਇਆ। ਸੰਯੁਕਤ ਮੋਰਚਾ ਮੰਗ ਕਰਦਾ ਵੀ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਉਹ ਅੰਨ੍ਹੇਵਾਹ ਜਿਹੜੀ ਐਕਵਾਇਰ ਕਰਕੇ ਵੱਡੀਆਂ ਸੜਕਾਂ ਬਣਾਉਣ ਦਾ ਜਿਹੜਾ ਇਹਨਾਂ ਨੂੰ ਫੋਬੀਆ ਚੜ੍ਹਿਆ ਆ, ਉਹ ਬੰਦ ਕੀਤਾ ਜਾਵੇ। ਜਿਹੜੇ ਫਸਲਾਂ ਹੈ ਸਾਡੀਆਂ ਤੇ ਪਸ਼ੂਆਂ ਦਾ ਧਨ ਹੈ, ਉਹਦੇ ਤੇ ਬੀਮਾ ਕਰਨ ਦੀ ਉਹਨਾਂ ਦੀ ਸੀਗੀ, ਜੇ ਫਸਲ ਖਰਾਬ ਹੋ ਜਾਵੇ ਜਾਂ ਪਸ਼ੂ ਦਾ ਕੋਈ ਨੁਕਸਾਨ ਹੋ ਜਾਵੇ, ਉਹ ਮੁਫਤ ਸਰਕਾਰ ਬੀਮਾ ਕਰੇ। ਇਹ ਵੀ ਸਾਡੀ ਮੰਗ ਜਿਹੜੀ ਸ਼ਾਮਲ ਸੀਗੀ ਉਹਦੇ ਵਿੱਚ। ਕਾਰਪੋਰੇਟ ਪੱਖੀ ਨੀਤੀਆਂ ਸਾਰਿਆਂ ਥਾਵਾਂ ਤੇ ਭਾਰੂ ਹੋ ਰਹੀਆਂ ਆ, ਹਰ ਅਦਾਰਾ ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ ਔਰ ਈਵਨ ਇੱਥੋਂ ਤੱਕ ਕਿ ਮੰਡੀਆਂ ਜਿਹੜੀਆਂ ਆ, ਕਿਸਾਨਾਂ ਦੀਆਂ ਮੰਡੀਆਂ ਆ, ਉਹ ਵੀ ਉਹ ਕਾਰਪੋਰੇਟਾਂ ਦੇ ਹੱਥ ਵਿੱਚ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬਿਲਕੁਲ ਬੰਦ ਕੀਤਾ ਜਾਵੇ, ਸਾਰੇ ਸਰਕਾਰੀ ਜਿਹੜੇ ਅਦਾਰੇ ਆ ਉਹ ਸਰਕਾਰੀ ਰਹਿਣੇ ਚਾਹੀਦੇ ਆ। ਤੇ ਨਾਲ ਦੇ ਨਾਲ ਝੋਨੇ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਬਹੁਤ ਵੱਡੀ ਲੁੱਟ ਹੋਈ ਆ। ਉਹ ਕਿਹਨੇ ਕੀਤੀ ਆ ਲੁੱਟ? ਉਹ 'ਚ ਸ਼ੈਲਰ ਮਾਲਕ ਵੀ ਸ਼ਾਮਲ ਹੋ ਸਕਦੇ, ਜਿਹੜਾ ਵੀ ਸ਼ਾਮਲ ਹੈ ਉਹਦੇ 'ਚ ਸਰਕਾਰ ਜਾਂਚ ਕਰਕੇ ਉਹਨਾਂ ਤੇ ਕੇਸ ਦਰਜ ਕਰੇ। ਇਹ ਸਾਡੀਆਂ ਜਿਹੜੀਆਂ ਅੱਜ ਦੀਆਂ ਮੰਗਾਂ ਆ।
ਵੜੈਚ, ਸੂਬਾ ਪ੍ਰਧਾਨ, Indian Federation of Trade Union।
ਅੱਜ ਜਿਹੜਾ ਇਹ ਸਾਰੇ ਦੇਸ਼ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ ਜ਼ਿਲ੍ਹਾ ਹੈੱਡਕੁਆਟਰਾਂ ਤੇ, ਇਹ ਕਿਸਾਨ ਅੰਦੋਲਨ ਨੂੰ 4 ਵਰ੍ਹੇ ਜਿਹੜੇ ਹੋ ਗਏ ਆ ਔਰ ਇਹ ਟ੍ਰੇਡ ਯੂਨੀਅਨਾਂ ਤੇ ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕੀਤੇ ਜਾ ਰਹੇ ਆ ਤੇ ਅੱਜ ਦੇ ਦਿਨ ਨੂੰ ਐਂਟੀ ਕਾਰਪੋਰੇਟ ਡੇ ਵਜੋਂ ਮਨਾਇਆ ਜਾ ਰਿਹਾ, ਕਿਉਂਕਿ ਇਹ ਕਾਰਪੋਰੇਟ ਕੰਪਨੀਆਂ ਦਾ ਪੰਜਾਬ ਦੀ, ਹਿੰਦੁਸਤਾਨ ਦੀ ਖੇਤੀ ਤੇ ਬਹੁਤ ਵੱਡਾ ਹਮਲਾ ਸੀ, ਜਿਹਦੇ ਖਿਲਾਫ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਨੇ ਬਣਾਏ ਸੀ ਤੇ ਉਹਨਾਂ ਦੇ ਖਿਲਾਫ ਇੱਕ ਸਾਲ ਐਜੀਟੇਸ਼ਨ ਚੱਲੀ ਔਰ ਸਫਲਤਾਪੂਰਵਕ ਇਸ ਸੰਘਰਸ਼ ਨੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਹੀ ਤੇ ਉਹ ਕਾਨੂੰਨ ਵਾਪਸ ਕਰਾਉਣ ਦੇ ਲਈ ਮੋਦੀ ਸਰਕਾਰ ਮਜਬੂਰ ਹੋਣੀ ਪਈ। ਤੇ ਇਸੇ ਤਰ੍ਹਾਂ ਕਰੋਨਾ ਪੀਰੀਅਡ ਦੇ ਦੌਰਾਨ ਮਜ਼ਦੂਰ ਵਰਗ ਦੇ ਲਈ ਵੀ ਮੋਦੀ ਸਰਕਾਰ ਨੇ ਚਾਰ ਕੋਡ ਜਿਹੜੇ ਲੈ ਕੇ ਆਏ ਆ ਔਰ ਅਸੀਂ ਇਹ ਮੰਗ ਕਰਦੇ ਹਾਂ ਮਜ਼ਦੂਰ ਯੂਨੀਅਨਾਂ ਵੱਲੋਂ ਕਿ ਉਹ ਕੋਡ ਜਿਹੜੇ ਵਾਪਸ ਲਏ ਜਾਣ। ਉਹਦੇ ਨਾਲ ਮਜ਼ਦੂਰਾਂ ਦੇ ਹੱਕ ਹਕੂਕ ਹੈ ਜਿਹੜੇ ਉਹ ਖੋਹੇ ਜਾ ਰਹੇ ਆ ਤੇ ਕਾਰਪੋਰੇਟ ਘਰਾਣਿਆਂ ਨੂੰ, ਇੰਡਸਟਰੀਲਿਸਟ ਘਰਾਣਿਆਂ ਨੂੰ ਜਿਹੜਾ ਵੱਧ ਅਧਿਕਾਰ ਦਿੱਤੇ ਜਾ ਰਹੇ ਆ। ਇੱਥੋਂ ਤੱਕ ਕਿ ਮਜ਼ਦੂਰਾਂ ਦੀ ਜਿਹੜੀ ਹੈ ਲੜਾਈ ਕਰਨ ਦੀ ਸ਼ਕਤੀ ਹੈ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ। ਹੜਤਾਲ ਦਾ ਅਧਿਕਾਰ ਜਿਹੜਾ ਉਹ ਖੋਹਿਆ ਜਾ ਰਿਹਾ। ਮਾਲਕਾਂ ਨੂੰ ਮਜ਼ਦੂਰਾਂ ਨੂੰ ਕੱਢਣ ਦੇ ਅਧਿਕਾਰ ਜਿਹੜੇ ਉਹ ਦਿੱਤੇ ਜਾ ਰਹੇ ਆ। ਹਾਇਰ ਐਂਡ ਫਾਇਰ ਦੀ ਨੀਤੀ ਜਿਹੜੀ ਲੈ ਕੇ ਆ ਰਹੀ ਹੈ।
ਇੱਕ ਪਾਸੇ ਤਾਂ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਉਹਨਾਂ ਦੀ ਵੋਟ ਵੀ ਖਤਮ ਕੀਤੀ ਜਾਵੇ, ਉਹਨਾਂ ਦੀ ਸਪੋਰਟ ਵੀ ਜਿਹੜੀ ਆ ਉਹ ਖਤਮ ਕੀਤੀ ਜਾਵੇ, ਲੇਕਿਨ ਜਿਹੜੀਆਂ ਯੂਨੀਅਨ ਜਿਹੜੇ ਧਰਨੇ ਲਾਉਂਦੀਆਂ, ਉਹ ਉਸ ਦੇ ਵਿੱਚ ਦੇਖਿਆ ਜਾਂਦਾ ਕਿ ਪ੍ਰਵਾਸੀ ਮਜ਼ਦੂਰ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਦੇਖੀਏ, ਇਹ ਜਿਹੜਾ ਬਹੁਤ ਗਲਤ ਰੁਝਾਨ ਹੈ। ਕੁਝ ਲੋਕ ਹੈਗੇ ਆ ਜਿਹੜੇ ਪੰਜਾਬ 'ਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਤੇ ਸਵਾਲ ਖੜ੍ਹੇ ਕਰਦੇ ਆ। ਪ੍ਰਵਾਸ ਨੂੰ ਸਮਝਣ ਦੀ ਜ਼ਰੂਰਤ ਹੈ। ਪ੍ਰਵਾਸ ਜਿਹੜਾ ਹੈ ਉਹ ਮਨੁੱਖ ਦਾ ਸੁਭਾਅ ਹੈ, ਜਿੱਥੇ ਕਿਸੇ ਨੂੰ ਵੱਧ ਲੇਬਰ ਮਿਲਦੀ ਆ, ਉੱਥੇ ਨੂੰ ਪ੍ਰਵਾਸ ਕਰਦੇ ਆ। ਪੰਜਾਬ ਦਾ ਮਜ਼ਦੂਰ ਜਿਹੜਾ ਕੈਨੇਡਾ, ਨਿਊਜ਼ੀਲੈਂਡ, ਬਾਹਰਲੇ ਜਿਹੜਾ ਦੇਸ਼ਾਂ ਨੂੰ ਪ੍ਰਵਾਸ ਕਰ ਰਿਹਾ ਤੇ ਸਾਡਾ ਯੂਪੀ ਬਿਹਾਰ ਦਾ ਮਜ਼ਦੂਰ ਜਿਹੜਾ ਇੱਥੇ ਪ੍ਰਵਾਸ ਕਰ ਰਿਹਾ ਔਰ
ਅੱਜ ਆਪਾਂ ਮੋਰਚੇ ਦੇ ਸੱਦੇ ਤੇ